ਪੜ੍ਹ ਲਿਖ ਬੱਚੇ ਇਤਿਹਾਸ ਜਾਣ ਲੈਣਗੇ, ਮੰਜ਼ਲਾਂ ਨੂੰ ਪਾਉਣਗੇ, ਕੁਰਾਹੇ ਨਹੀਂ ਉਹ ਪੈਣਗੇ। ਜੇ ਪੁੱਛ ਲਈਏ ਅੱਜ ਤਰੀਕ ਕਿੰਨੀ ਹੈ? ਪੰਦਰਾਂ ਅਪ੍ਰੈਲ। ਜੇ ਪੁੱਛੀਏ ਕਿ ਪੰਦਰਾਂ ਦਿਨ ਪਹਿਲਾਂ ਕਿੰਨੀ ਤਰੀਕ ਸੀ, ਫਿਰ ਕਹਿਣਾ ਇਕੱਤੀ march. ਜੇ ਪੁੱਛੀਏ ਇਕੱਤੀ march ਨੂੰ ਕੀ ਹੁੰਦਾ, ਜੇ ਸੌ ਲੋਕ ਬੈਠੇ ਹੋਣਗੇ ਨੱਬੇ ਨੇ ਕਹਿਣਾ ਠੇਕੇ ਟੁੱਟਦੇ ਆ। ਅੱਜ ਪੁੱਛ ਲਈਏ ਤਰੀਕ ਕਿੰਨੀ ਆ? ਪੰਦਰਾਂ। ਜੇ ਪੰਦਰਾਂ ਦਿਨ ਪਿੱਛੇ ਚੱਲ ਜਾਈਏ ਕਹਿਣਾ ਇਕੱਤੀ march. ਜੇ ਪੁੱਛੀਏ ਇਕੱਤੀ march ਨੂੰ ਕੀ ਹੁੰਦਾ, ਕਹਿਣਾ ਠੇਕੇ ਟੁੱਟਦੇ ਆ। ਭਾਈ ਜਿਹੜੇ ਪੜ੍ਹੇ ਨਹੀਂ ਉਹਨਾਂ ਵਾਸਤੇ ਠੇਕੇ ਹੀ ਟੁੱਟਦੇ ਆ। ਜਿਹੜੇ ਪੜ੍ਹੇ ਹੁੰਦੇ ਇਤਿਹਾਸ ਨੂੰ, ਉਹ ਇਹ ਨਹੀਂ ਕਹਿੰਦੇ ਇਕੱਤੀ march ਨੂੰ ਠੇਕੇ ਟੁੱਟਦੇ ਆ, ਉਹ ਕਹਿੰਦੇ ਆ ਕਿ ਇਕੱਤੀ march ਉੱਨੀ ਸੌ ਨੱਬੇ ਨੂੰ ਸਾਹਿਬ ਕਾਂਸ਼ੀ ਰਾਮ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਵਾਇਆ ਸੀ। ਇਕੱਤੀ march ਦੀ ਰਾਤ ਨੂੰ ਟੁੰਨ ਹੋ ਕੇ ਪੈਣ ਵਾਲੇ ਲੋਕ ਇੱਕ ਅਪ੍ਰੈਲ ਨੂੰ ਸਵੇਰੇ ਸੱਤ ਵਜੇ WhatsApp ਤੇ ਮੈਸੇਜ ਭੇਜਦੇ ਆ ਤੇ ਬਾਰਾਂ ਵਜੇ ਫੋਨ ਕਰਕੇ ਕਹਿੰਦੇ ਆ april ਫੂਲ ਮਨਾਇਆ ਸੀ, ਮਜ਼ਾਕ ਕੀਤਾ ਸੀ, ਬੁੱਧੂਆਂ ਦਾ ਮਹੀਨਾ ਸ਼ੁਰੂ ਹੋ ਗਿਆ, ਮੂਰਖਾਂ ਦਾ ਮਹੀਨਾ ਸ਼ੁਰੂ ਹੋ ਗਿਆ। ਇਕੱਤੀ march ਉੱਨੀ ਸੌ ਨੱਬੇ ਨੂੰ ਸਾਹਿਬ ਕਾਂਸ਼ੀ ਰਾਮ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਦਵਾਇਆ ਹੋਵੇ। ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਆ ਨੋਟ ਉੱਤੇ ਲਿਖਿਆ ਹੈ ਭਾਰਤੀ ਰਿਜ਼ਰਵ bank. ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਬਾਬਾ ਸਾਹਿਬ ਅੰਬੇਡਕਰ ਨੇ ਭਾਰਤੀ ਰਿਜ਼ਰਵ bank ਦੀ ਸਥਾਪਨਾ ਕੀਤੀ ਹੋਵੇ। ਗਿਆਰਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਗੁਰੂ ਮਹਾਤਮਾ ਜੋਤੀਬਾ ਰਾਓ ਫੂਲੇ ਦਾ ਜਨਮ ਦਿਨ ਹੋਵੇ। ਅਪ੍ਰੈਲ ਦੇ ਮਹੀਨੇ ਗਿਆਨੀ ਦਿੱਤ ਸਿੰਘ ਦਾ ਜਨਮ ਦਿਨ ਹੋਵੇ। ਅਪ੍ਰੈਲ ਦੇ ਮਹੀਨੇ ਖਾਲਸੇ ਪੰਥ ਦੀ ਸਾਜਨਾ ਹੋਈ ਹੋਵੇ। ਅਪ੍ਰੈਲ ਦੇ ਮਹੀਨੇ ਸਾਹਿਬ ਕਾਂਸ਼ੀ ਰਾਮ ਨੇ ਰਾਜਨੀਤੀ ਦੀ ਨੀਂਹ ਰੱਖੀ ਹੋਵੇ। ਅਪ੍ਰੈਲ ਦੇ ਮਹੀਨੇ ਬਾਬਾ ਸਾਹਿਬ ਦਾ ਜਨਮ ਦਿਨ ਹੋਵੇ। ਇਹ ਲੋਕ ਕਹਿਣ ਮੂਰਖਾਂ ਦਾ ਮਹੀਨਾ ਸ਼ੁਰੂ ਹੋ ਗਿਆ, ਬੁੱਧੂਆਂ ਦਾ ਮਹੀਨਾ ਸ਼ੁਰੂ ਹੋ ਗਿਆ। ਇਹ ਮੂਰਖਾਂ ਦਾ ਮਹੀਨਾ ਨਹੀਂ, ਇਹ ਬੁੱਧੂਆਂ ਦਾ ਮਹੀਨਾ ਨਹੀਂ। ਇਸ ਮਹੀਨੇ ਇਸ ਸਮਾਜ ਵਿੱਚੋਂ ਮੂਰਖ ਜੰਮਣੇ ਬੰਦ ਹੋਏ ਸੀ, ਬੁੱਧੂ ਜੰਮਣੇ ਬੰਦ ਹੋਏ ਸੀ, ਬੁੱਧੀਜੀਵੀ ਪੈਦਾ ਸ਼ੁਰੂ ਹੋਏ ਹੋਏ ਸੀ। ਇਹ ਬਾਬਾ ਸਾਹਿਬ ਦੀ ਕਿਰਪਾ ਹੈ, ਇਸ ਮਹੀਨੇ ਬਾਬਾ ਸਾਹਿਬ ਆਏ ਸੀ। ਕੀ ਲਿਖਿਆ ਜ਼ਰਾ ਗੌਰ ਕਰਿਓ।